ਐ ਨਹੀਂ ਕੋਈ ਆ ਤੁਹਾਡੇ ਸਾਹਮਣੇ ਆ।
ਇੱਥੋਂ ਦਿਖਾ ਬਈ। ਆ ਆ ਸਾਹੀਵਾਲ ਆ ਬਾਈ, ਐਨ ਟੌਪ ਕੁਆਲਿਟੀ।
ਆ ਲੈ ਵੀਰੇ ਰੱਸਾ ਛੱਡਤਾ, ਕੋਈ ਮਤਲਬ ਹੀ ਨਹੀਂ।
ਹੋਈ ਸਾਈਡ ਨੂੰ ਮੜਾ ਦਿਖਾ ਦੇ ਸਮਾਨ ਕੇ।
ਲੈ ਕੋਈ ਠੰਡੇ ਸੁਭਾਅ ਦੀ ਆ, ਕੋਈ ਐ ਗਾਰੰਟੀ ਨਾ ਲਈ ਆਪਾਂ, ਕੋਈ ਮਤਲਬ ਹੀ ਨਹੀਂ।
ਹਾਂ, ਇੱਥੋਂ ਦਿਖਾ ਦੇ ਧਰਤ। ਠੀਕ, ਸੂਣ ਵਾਲੀ ਦੀ ਧਾਰਾ ਮਾਰ ਕੇ ਦਿਖਾ ਦੇਣਾ ਤੁਹਾਨੂੰ ਮੈਂ, ਇਹੀ ਜੀ ਗੱਲ ਨਹੀਂ।
ਹਾਂ,
ਧਾਰ ਵੀ ਇਹਦੀ ਐਨ ਹੋਊਗੀ ਪੂਰੀ ਮੋਟੀ।
ਨਿਆਣਾ ਵੀ ਪਾ ਨਾ ਪਾ ਕੋਈ ਮਸਲਾ ਹੀ ਨਹੀਂ। ਹੁਣ ਇਦੂ ਬਾਅਦ ਤਾਂ ਕਹਾ ਪ੍ਰਮਾਤਮਾ ਅਗਲੇ ਦੀ ਕਿਸਮਤ ਆ।
ਲੈ ਚਵਾਈ ਚਬੂਈ ਦਾ ਸੱਜਣੋ ਐ ਸਮਝ ਲਓ ਵੀ ਸੂਣ ਵਾਲੀ ਇੰਨੀ ਠੰਡੀ ਸੀਲ ਆ ਯਾਰ, ਤੇ ਗਰਮੀ ਸਰਦੀ ਵੀ ਯਾਰ ਇਹ ਝੱਲਣ ਵਾਲੀ ਆਈਟਮ ਆ, ਕੋਈ ਉਹ ਗੱਲ ਨਹੀਂ ਹੈਗੀ ਗਰਮੀ ਚ ਬੰਨਤੀ ਹੌਂਕੀ ਜਾਊਗੀ।
ਹਾਂ,
ਗਰਮੀ ਝੱਲਣ ਵਾਲੀ ਚੀਜ਼ ਆ ਤੇ ਦੁੱਧ ਵੀ ਇਹਦਾ ਗਾੜਾ ਹੋਊਗਾ, ਚੰਗੀ ਫੈਟ ਪਰਸੈਂਟੇਜ ਹੋਊ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਸੱਜਣਾ ਨੂੰ ਜੇ ਗੱਲ ਕਰ ਲਈਏ ਰਹਿ ਜਾਂਦਾ ਬਾਈ ਲੁਧਿਆਣਾ, ਕਿਉਂਕਿ ਇਸ ਪਿੰਡ ਚੋਂ ਜੇ ਇਸ ਘਰ ਚੋਂ ਗੱਲ ਕਰ ਲਈਏ, ਇਸ ਘਰ ਦੇ ਵਿੱਚੋਂ ਆਪਾਂ ਕਾਫੀ ਵੀਡੀਓ ਬਣਾ ਚੁੱਕੇ ਆ। ਜਾਨਵਰ ਦਿਖਾਵਾਂਗੇ ਅੱਜ ਸੱਜਣੋ ਪੰਜ, ਇੱਕ ਹੈਗੀ ਆ ਪਿਓਰ ਸਾਹੀਵਾਲ, ਚਾਰ ਦੰਦ, ਦੂਜਾ ਸੂਆ ਸੂੰਦੀ ਆ, ਤੇ ਚਾਰ ਹੈਗੀਆਂ ਸੱਜਣੋ ਐਚ ਐਫ ਨਗੀਨੇ ਨੇ ਟੌਪ ਕੁਆਲਿਟੀ ਦੇ, ਇੱਕ ਦੋ ਦੰਦ ਹੈ ਤੇ ਤਿੰਨ ਮੇਰਾ ਖਿਆਲ ਆ ਚਾਰ ਚਾਰ ਦੰਦ ਨੇ, ਸੂਆ ਸੂੰਦੀਆਂ ਨੇ ਪਹਿਲਾਂ। ਤੇ ਗੱਲ ਕਰ ਲਈਏ ਸੱਜਣੋ, ਸਾਰੀਆਂ ਬੱਚੀਆਂ ਪੂਰੀਆਂ ਸ਼ਕੀਨ ਨੇ, ਚੰਗੇ ਰੰਗ ਰੂਪ ਚ ਨੇ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਤੇ ਇੱਕ ਸਾਹੀਵਾਲ ਆ ਯਾਰ, ਪੂਰੀ ਐਨ ਟੌਪ ਕਲਾਸ ਆਪਾਂ ਇਹਨੂੰ ਕਹਿ ਸਕਦੇ ਆ। ਆਜੋ ਜੀ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ, ਨਾਮ ਬੇਅੰਤ ਸਿੰਘ, ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਹਾਂਜੀ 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 ਹਾਂਜੀ।
ਹਾਂ, ਇਧਰੋਂ ਕਰ ਲਈਏ ਸਟਾਰਟ। ਹਾਂ, ਆਹ ਬੱਚੀ ਦੀ ਕੀ ਗੱਲਬਾਤ ਆ?
ਇਹ ਬੱਸੀ ਵੀਰੇ ਪਹਿਲੇ ਸੂਏ ਸੂੰਦੀ ਆ, ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਆ।
ਹਾਂ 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 ਹਾਂਜੀ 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 ਹਾਂ, ਕ੍ਰਾਸ ਚ ਆਉਂਦੀ ਆ ਵੀ।
ਹਾਂ, ਇਹ ਆ ਗਿਆ ਗਰਮੀ ਵਾਲਾ ਤੋਹਫਾ ਹਨਾ, ਥੋੜੀ ਜਿਹੀ ਕ੍ਰੋਸ ਚ ਆ ਗਈ, ਲੈ ਖੋਲ ਕੇ ਵੀ ਤੋਰ ਦੋ ਬਾਈ।
ਹਾਂ, ਖੋਲ ਕੇ ਤੋਰ
ਹਾਂ, ਮੂੰਹੋਂ ਚਾਰ ਦੰਦ ਆ, ਸੂਆ ਸੂੰਦੀ ਆ ਸੱਜਣੋਂ ਪਹਿਲਾ। ਤੇ ਬਾਕੀ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਾਂ ਬਈ, ਇਹਦੇ ਰੰਗ ਰੂਪ ਦੀ ਗੱਲ ਕਰ ਲਾਂ, ਤੇ ਥਣ ਥਨੌਟ ਵੀ ਨਾ ਸੱਜਣੋਂ ਐਨ ਕੱਢਦੀ ਆ ਯਾਰ, ਪੂਰਾ ਟੌਪ ਕੁਆਲਿਟੀ ਦਾ ਪਹਿਲੇ ਸੂਏ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ। ਆਰਡਰ ਆਰਡਰ ਵੀ ਸਟਿਚ ਬਣਾਊਗੀ ਤੇ ਬਣਾਊਗੀ ਵੀ ਨਾ ਸੱਜਣੋਂ ਐਨ ਪੂਰਾ ਟੌਪ, ਕੋਈ ਟੁੱਟਮਾ ਲੇਵਾ ਨਹੀਂ ਬਣਾਉਂਦੀ ਇਹ। ਜੇ ਮੈਂ ਗੱਲ ਕਰ ਲਾਂ ਸਟਿਚ ਆਰਡਰ ਦੀ ਆ, ਬਸ ਇੱਥੋਂ ਘੁਮਾ ਲਓ ਜੀ। ਆ ਮੇਨ ਗੱਲ ਰੰਗ ਰੂਪ ਦੀ ਆ, ਤੇ ਘਰੇ ਖੜੀ ਚੀਜ਼ ਜਚੂਗੀ ਵੀ, ਤੇ ਗਰਮੀ ਸਰਦੀ ਵੀ ਯਾਰ ਇਹ ਝੱਲਣ ਵਾਲੀ ਆਈਟਮ ਆ, ਕੋਈ ਉਹ ਗੱਲ ਨਹੀਂ ਹੈਗੀ ਗਰਮੀ 'ਚ ਬੰਨਤੀ ਹੌਂਕੀ ਜਾਊਗੀ। ਗਰਮੀ ਝੱਲਣ ਵਾਲੀ ਚੀਜ਼ ਆ, ਤੇ ਦੁੱਧ ਵੀ ਇਹਦਾ ਗਾੜਾ ਹੋਊਗਾ, ਚੰਗੀ ਫੈਟ ਪਰਸੈਂਟੇਜ ਹੋਊ, ਤੇ ਸ਼ਕੀਨ ਵੀ ਪੂਰੀ ਆ ਜਿਹੜੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਇਹਨੂੰ ਲਿਜਾ ਕੇ। ਇਹਦੇ ਬਾਈ ਪੈਸੇ ਦੱਸ ਦੇ ਹੁਣ, ਇਹਦੇ ਪੈਸੇ ਕਿੰਨੇ ਲਵਾਂਗੇ?
ਦੱਸ ਦੇ ਵੀਰੇ ਇੱਕ ਮਿੰਟ।
ਹਾਂ, ਇਹਦੇ ਰੁਪਈਏ ਦੱਸ ਦੇ ਕਿੰਨੇ ਲਵਾਂਗੇ। ਸੂਆ ਸੂੰਦੀ ਆ ਪਹਿਲਾ, ਐਂ ਦੱਸ ਦੇ, ਮਾਈਕ ਲੱਗਿਆ ਹੋਇਆ।
ਵੀਰੇ ਆਪਾਂ ਇਹਦਾ ਦੇਣ ਲੈਣ ਫਿਕਸ ਰੇਟ ਹੀ ਕਰਾਂਗੇ, ਸੱਤਰ ਹਜ਼ਾਰ ਦੀ ਦੇਵਾਂਗੇ ਬੱਸੀ।
ਇਹ ਦੇ ਦਾਂਗੇ ਸੱਤਰ ਹਜ਼ਾਰ ਦੀ। ਰੇਟ ਸੱਜਣੋ ਅੱਜ ਤੁਹਾਨੂੰ ਸਾਰੇ ਫਿਕਸ ਮਿਲਣਗੇ।
ਹਾਂ ਹਾਂ ਬਾਈ।
ਤੇ ਆਰਡਰ ਉਹੀ ਗੱਲ ਆ ਵੀ ਆਰਡਰ ਇਹ ਬਣਾਊਗੀ ਸਟਿਚ ਆਰਡਰ, ਜੇ ਮੈਂ ਗੱਲਬਾਤ ਕਰ ਲਾਂ। ਦਿਨ ਕਾਹ ਕੱਢਦੀ ਆ ਬਾਈ ਇਹ?
ਬਾਈ ਹਫਤਾ ਲੈ ਜੂ ਆਰਾਮ ਨਹੀਂ, ਫਿਰ ਬਾਕੀ ਪ੍ਰਮਾਤਮਾ ਨੂੰ ਪਤਾ ਹੈ ਨਾ।
ਅੱਛਾ, ਇੱਕ ਹਫ਼ਤੇ ਦੀ ਕੱਚੀ ਆ।
ਹਾਂ ਹਾਂ ਵੀਰੇ, ਇਹ ਵੀ ਕੋਈ।
ਆ ਵੀ ਤੋਰ ਦੇ ਹੁਣ। ਇਹ ਆ ਗਈ ਸਾਹੀਵਾਲ ਹਨਾ, ਇਹ ਆ ਗਈ ਸੱਜਣੋ ਸਾਹੀਵਾਲ।
ਹਾਂਜੀ ਹਾਂਜੀ।
ਇਹ ਸੂਆ ਕਿਹੜਾ ਸੂੰਦੀ ਆ ਬਾਈ?
ਇਹ ਦੂਜਾ ਵੀਰੇ, ਮੂੰਹੋਂ ਇਹ ਵੀ ਚਾਰ ਦੰਦ ਹੀ ਆ।
ਅੱਛਾ, ਮੂੰਹੋਂ ਚਾਰ ਦੰਦ ਹੈ।
ਹਾਂ, ਖੀਰੀ ਸੂਈ ਵੀ ਸੀ ਪਹਿਲਾਂ ਬੱਚੇ।
ਕਿੰਨਾ ਕੁ ਦੁੱਧ ਕੱਢਿਆ ਪਹਿਲਾਂ ਨੇ?
ਦੁੱਧ ਪਹਿਲਾਂ ਪੰਦਰਾਂ ਲੀਟਰ ਦਿੱਤਾ ਵੀਰੇ।
ਅੱਛਾ, ਪਹਿਲਾਂ ਨੇ ਕੱਢਿਆ ਪੰਦਰਾਂ।
ਹਾਂ
ਤੇ ਆਰਡਰ ਉਡਰ ਦੀ ਕੁਆਲਿਟੀ ਸੱਜਣੋ, ਥਣ ਥਨੌਟ ਦੀ ਕੁਆਲਿਟੀ ਯਾਰ ਇਹਦੀ ਵੀ ਲਾਜਵਾਬ ਹੈ। ਇਹ ਵੀ ਬੱਚੀ ਆਪਾਂ ਕਹਿ ਸਕਦੇ ਹਾਂ ਵੀ ਪੰਜ ਸਟਾਰ ਬੱਚੀ ਕਹਿ ਸਕਦੇ ਹਾਂ ਆਪਾਂ ਇਹਨੂੰ ਸਾਹੀਵਾਲ ਨਸਲ 'ਚ ਜੇ ਗੱਲ ਕਰ ਲਈਏ, ਕਿਉਂਕਿ ਮੇਨ ਗੱਲ ਆ ਜਿਹੜੀ ਠੰਡੀ ਸੀਲ ਆ।
ਹਾਂਜੀ ਹਾਂਜੀ। ਹਾਂ, ਠੰਡੀ ਸੀਲ ਤਾਂ ਵੀਰੇ ਨਜਾਇਜ਼ ਹੀ ਆ।
ਸਾਹੀਵਾਲ ਦੀ ਇੱਕ ਸ਼ਿਕਾਇਤ ਹੁੰਦੀ ਆ ਵੀ ਇਹ ਥੋੜੀਆਂ ਜਿਹਾ ਗਰਮ ਹੁੰਦੀਆਂ ਨੇ, ਪਰ ਇਹ ਬੱਚੀ ਠੰਡੀ ਸੀ।
ਹਾਂ, ਨਹੀਂ ਨਹੀਂ ਯਾਰ, ਤੈਨੂੰ ਮੈਂ ਯਾਰ ਖੁੱਲੀ ਛੱਡ ਕੇ ਦਿਖਾ ਦੇਣਾ, ਕੋਈ ਮਤਲਬ ਹੀ ਨਹੀਂ ਲੈ ਯਾਰ, ਕੋਈ ਐ ਵਿਚਾਰੀ ਨੂੰ ਮਤਲਬ ਹੀ ਨਹੀਂ ਲੈ।
ਅੱਛਾ,
ਧਾਰਾ ਵੀ ਗੱਭਣ ਵਾਲਾ ਧਾਰਾ ਵੀ ਮਾਰ ਦੇਣਾ, ਪਾਸ ਵੀ ਕਰ ਦੇਣੇ ਲੈ, ਕੋਈ ਮਤਲਬ ਹੀ ਨਹੀਂ ਇਹੋ ਜਿਹਾ ਕੋਈ ਗਰਮ ਗੁਰਮ ਵਾਲਾ ਲੈ।
ਹਾਂ ਇੱਥੋਂ ਦਿਖਾ, ਹਾਂ ਪਿਛਾਂਹ ਨੂੰ ਹੋ ਕੇ ਦਿਖਾ ਦੇ ਤਰਸ, ਬੱਚੀ ਖੜੀ ਹੋਈ ਇੱਥੋਂ ਦਿਖਾ ਦੇ।
ਹਾਂ ਹਾਂ, ਐ ਨਹੀਂ ਕੋਈ ਆ ਤੁਹਾਡੇ ਸਾਹਮਣੇ ਆ।
ਹਾਂ ਇੱਥੋਂ ਦਿਖਾ ਦੇ। ਆ ਆ ਸਾਹੀਵਾਲ ਆ ਬਾਈ, ਐਨ ਟੌਪ ਕੁਆਲਿਟੀ।
ਆ ਲੈ ਵੀਰੇ, ਰੱਸਾ ਛੱਡਤਾ, ਕੋਈ ਮਤਲਬ ਹੀ ਨਹੀਂ ਲੈ।
ਹੋਈ ਸਾਈਡ ਨੂੰ ਮੜਾ ਦਿਖਾ ਦੇ ਸਮਾਨ ਕੇ। ਹਾਂ ਇੱਥੋਂ ਦਿਖਾ ਦੇ ਤਰਸ।
ਕੋਈ ਠੰਡੇ ਸੁਭਾਅ ਦੀ ਆ, ਕੋਈ ਐ ਗਾਰੰਟੀ ਨਾ ਲਈ ਆਪਾਂ, ਕੋਈ ਮਤਲਬ ਹੀ ਨਹੀਂ ਗਰਮ ਵਾਲਾ।
ਠੀਕ ਹੈ ਗੱਲ। ਇਹ ਆ ਗਈ ਸਾਹੀਵਾਲ। ਸਾਹੀਵਾਲ ਇੰਨੀ ਠੰਡੀ ਤੁਸੀਂ ਦੇਖੀ ਨਹੀਂ ਹੋਣੀ, ਸੌ ਮਗਰ ਇੱਕ ਅੱਧਾ ਪੀਸ ਇੰਨਾ ਠੰਡਾ ਹੁੰਦਾ, ਇਹ ਗੱਲ ਕਰ ਲਈਏ।
ਹਾਂਜੀ ਹਾਂਜੀ
ਇਹ ਆ ਗਈ ਪਿਓਰ ਸਾਹੀਵਾਲ ਚ ਤੇ ਮੂੰਹੋਂ ਹੈਗੀ ਆ ਚਾਰ ਦੰਦ। ਆ ਰੱਸਾ ਥੱਲੇ ਛੱਡ ਦੇ ਬਈ, ਥੱਲੇ ਛੱਡ ਦੇ, ਨਿਕਲ ਜੂਗਾ। ਆ ਇਹਦੇ ਪੈਸੇ ਕਿੰਨੇ ਲਵਾਂਗੇ? ਇਹਨੂੰ ਲੈ ਚੱਲ।
ਵੀਰੇ, ਇਹ ਵੀ ਆਪਾਂ ਸੱਤਰ ਦੀ ਦੇਵਾਂਗੇ, ਬਸ ਦੇਣ ਲੈਣੀ ਆਪਣਾ, ਜਾਣੀ ਦੀ ਉਹ ਰੇਟ ਨਹੀਂ ਆਪਾਂ ਕਰਨੀ।
ਤੇ ਮੇਨ ਗੱਲ ਆ ਯਾਰ ਬਾਡੀ ਬੂਡੀ ਦੀ, ਬੱਚੀ ਰੰਗ ਰੂਪ ਦੀ ਗੱਲ ਕਰ ਲਾਂ
ਹਾਂ, ਮਈਆਂ ਵਰਗਾ ਦੁੱਧ ਆ ਵੀਰੇ, ਪੰਜ ਸਾਢੇ ਪੰਜ ਫੈਟ ਆ ਇਹਦੀ।
ਆ ਤੇ ਇਹਦੇ ਥਣ ਥਨੌਟ ਦੀ ਗੱਲ ਕਰ ਲਾਂ ਯਾਰ, ਥਣ ਥੁਣ ਵੀ ਬੱਚੀ ਨੂੰ ਐ ਲੱਗਿਆ ਪੂਰਾ ਅੱਵਲ ਦਰਜੇ ਦਾ।
ਹਾਂ, ਆ ਤੁਹਾਡੇ ਸਾਹਮਣੇ ਪਾਸ ਕਰਕੇ ਵੀ ਦਿਖਾਤੀ, ਅਗਲਾ ਵੀਰ ਵੀ ਪਾਸ ਲੈ ਕੇ।
ਹਾਂ ਤੇ ਅਗਲੇ ਬੰਨਿਓ ਤਰਸ ਨਾੜਾ ਨੂੜਾ ਵੀ ਦਿਖਾ ਦੀ ਲੇਵੇ ਤੇ ਓਏ, ਅਗਲੇ ਬੰਨਿਓ ਇਹਦੇ ਇਹਦੇ ਲੇਵੇ ਤੇ ਨਾੜਾ ਨੂੜਾ ਵੀ ਦਿਖਾ ਦੀ ਆਹ ਚੀਜ਼ ਇੱਥੋਂ।
ਹਾਂ, ਕੋਈ ਮਤਲਬ ਹੀ ਨਹੀਂ ਯਾਰ। ਹਾਂ, ਕੋਈ ਐ ਜਿਵੇਂ ਹੁਣ ਤੂੰ ਜਿਵੇਂ ਤੇਰਾ ਕੋਈ ਉਪਰਾ ਕਰਿਆ ਨਹੀਂ।
ਤਾਂ ਮੈਂ ਇਹਦੇ ਵਾਸਤੇ ਅਣਜਾਣ ਆ, ਸਾਹੀਵਾਲ ਇੰਨੀਆਂ ਠੰਡੀਆਂ ਨਹੀਂ ਹੁੰਦੀਆਂ।
ਹਾਂ
ਇਹ ਵੀ ਮਿਲੂਗੀ ਸੱਤਰ ਹਜ਼ਾਰ ਦੀ।
ਹਾਂ ਬਾਈ, ਰੇਟ ਆਪਣੇ ਫਿਕਸ ਹੀ ਹੋਣਗੇ।
ਹਾਂ ਹੁਣ ਆਹ ਵੀ ਦਿਖਾ ਦੇ ਤਰਸ ਓਏ, ਵੱਡੇ ਕੱਦ ਕਾਠ ਵਾਲੀ ਆਈਟਮ ਦਿਖਾ ਦੇ। ਇਹ ਆ ਗਈ ਫੁੱਲ ਵੱਡੇ ਕੱਦ 'ਚ, ਇਹ ਮੇਰਾ ਖਿਆਲ ਆ ਦੋ ਦੰਦ ਆ ਬਾਈ ਹਨਾ।
ਇਹ ਦੋਨ ਦੇ ਦੰਦ ਕੱਢਦੀ ਆ ਵੀਰੇ।
ਅੱਛਾ ਇਹ
ਹਾਂ, ਢਾਈ ਸਾਲ ਦੀ ਬੱਸੀ ਨੇ ਸੂ ਪੈਣਾ ਇਹਨੇ।
ਇਹ ਕਿੰਨਾ ਕੁ ਟਾਈਮ ਕੱਢਦੀ ਆ?
ਇਹਦੇ ਵੀਰੇ ਤਿੰਨ ਮਹੀਨੇ ਪਏ ਆ ਹਜੇ।
ਅੱਛਾ, ਇਹਦੇ ਪਏ ਨੇ ਤਿੰਨ ਮਹੀਨੇ।
ਹਾਂ, ਠੰਡੀ ਸੀਲ ਇਹ ਵੀ ਨਜਾਇਜ਼ ਹੀ ਆ।
ਹਾਂ ਇਹ ਇਹਨੂੰ ਆਪਾਂ ਖੜੀ ਨੂੰ ਦਿਖਾ ਦਨੇ, ਕੱਚੀ ਆ
ਹਾਂ, ਠੰਡੀ ਸੀਲ ਆ ਪੂਰੀ ਨਜਾਇਜ਼, ਜਿੰਨਾ ਮਰਜ਼ੀ ਕੋਈ ਲੱਤ ਵਾਲਾ ਤਾਂ ਇਹਨੂੰ ਕੋਈ ਵਹਿਮ ਹੀ ਨਹੀਂ ਲੈ ਕੋਈ।
ਆ। ਤੇ ਚਾਰੇ ਥਾਣੇ ਦੇ ਸਿੰਗਲ ਥਾਣੇ, ਕੱਦ ਕਾਠ ਵੀ ਚੰਗਾ ਤੇ ਰੰਗ ਰੂਪ ਵੀ ਚੰਗਾ।
ਹਾਂ ਹਾਂ, ਲੈ ਕੋਈ ਕੋਈ ਮਤਲਬ ਹੀ ਨਹੀਂ ਬਾਈ ਇਹਦਾ ਦੇਣ ਲੈਣ ਵੀ ਆਪਾਂ ਪੈਂਹਠ ਹੀ ਕਰਦੇ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ? ਇਹ ਪੈਂਹਠ ਦੀ ਦੇ ਦਾਂਗੇ ਤੇ ਮਾਨਤਾਨ ਕਰ ਦਾਂਗੇ, ਛੱਡਦਾ ਐ ਕਿਰਾਇਆ ਕੱਪਾ।
ਹਾਂ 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 ਵੀਰੇ। ਹਾਂਜੀ ਹਾਂਜੀ।
ਆ ਵੱਛੀ ਤੋਰ ਦੋ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀ ਵੀਰੇ ਪਹਿਲਾਂ ਮੂੰਹੋਂ ਚਾਰ ਦੰਦ ਇਹ ਵੀ।
ਅੱਛਾ, ਇਹ ਪਹਿਲਾ ਸੂਆ ਸੂੰਦੀ ਆ।
ਹਾਂ, ਇਹ ਆਪਾਂ ਫਾਰਮ ਚੋਂ ਲਈ ਆ ਵੀਰੇ, ਇਹੋ ਜੀ ਗੱਲ ਨਹੀਂ। ਇਹਨੂੰ ਆ ਧਲਿਆਰੇ ਦੀ ਥੋੜੀ ਜਿਹੀ ਅਲਕਤ ਮੰਨਦੀ ਆ ਇਹ।
ਅੱਛਾ, ਕੋਈ ਗੱਲ ਨਹੀਂ, ਇੱਥੋਂ ਘੁਮਾ ਲਾ, ਇੱਥੋਂ ਘੁਮਾ ਲਾ।
ਠੰਡੀ ਠੰਡੀ ਸੀਲ ਪੂਰੀ ਆ, ਧਲਿਆਰਾ ਨਹੀਂ ਨਾ ਪਾਉਂਦੇ ਫਾਰਮ ਦੇ, ਖੁੱਲੀ ਫਿਰਦੀ।
ਠੀਕ ਹੈ ਜੀ ਗੱਲ। ਇਹ ਆਈ ਹੋਈ ਆ ਸੱਜਣੋ ਕਿਸੇ ਫਾਰਮ ਤੋਂ, ਜਿਵੇਂ ਆਪਾਂ ਕਹਿ ਦਿੰਦੇ ਵੀ ਯਾਰ ਉੱਥੇ ਜਾਨਵਰ ਖੁੱਲਾ ਹੁੰਦਾ, ਉਹਨਾਂ ਨੂੰ ਖੁੱਲੇ ਰਹਿਣ ਦੀ ਆਦਤ ਹੁੰਦੀ ਆ, ਉਹਦੇ ਕਰਕੇ ਧਲਿਆਰਾ ਨਹੀਂ ਚੱਲਦੀ।
ਹਾਂ
ਤੇ ਕੱਦ ਕਾਠ ਦੀ ਜੇ ਗੱਲ ਕਰ ਲਈਏ ਸੱਜਣੋ, ਕੱਦ ਕਾਠ ਦਾ ਇਹਦਾ ਫੁੱਲ ਵੱਡਾ ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਸੱਜਣੋ ਦੂਰੀ ਤੇ ਆ ਜੇ ਗੱਲ ਕਰ ਲਈਏ।
ਹਾਂ, ਠੰਡੀ ਸੀਲ ਨਜਾਇਜ਼ ਆ, ਕੋਈ ਮਤਲਬ ਮਸਲਾ ਹੀ ਨਹੀਂ ਇਹਨੇ।
ਇਹਦੇ ਕਿੰਨੇ ਕੁ ਦਿਨ ਪਏ ਨੇ ਬਾਈ?
ਇਹਦਾ ਵੀ ਵੀਰੇ ਨੌ ਦਸ ਦਿਨ ਪਏ ਆ, ਗਾਂ ਕਰਮ ਵਾਲੀਆਂ ਦਾ ਕੋਈ ਪਤਾ ਨਹੀਂ ਆਪਾਂ ਨੂੰ ਵੀ ਨੌ ਦਿਨ ਤਾਂ ਇਹਦੇ ਰਹਿੰਦੇ ਆ।
ਅੱਛਾ, ਠੀਕ ਹੈ ਗੱਲ। ਦੰਦਾਂ ਚੋਂ ਚਾਰ ਦੰਦ ਹੈ ਵੀ।
ਹਾਂ, ਦੰਦਾਂ 'ਚ ਪਿਓਰ ਚਾਰ ਦੰਦ ਆ, ਪੱਟ ਕੇ ਭਾਵੇਂ ਦਿਖਾ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਆਪਾਂ ਸੱਠ ਦੀ ਦੇ ਦਾਂਗੇ ਵੀਰੇ।
ਇਹ ਸੱਠ ਦੀ ਦੇ ਦਾਂਗੇ।
ਹਾਂਜੀ
ਇਹ ਦੁੱਧ ਕਿੰਨਾ ਕੁ ਪਾ ਦੂਗੀ ਬਾਈ ਤੇਰੇ ਤਜਰਬੇ ਨਾਲ?
ਬਾਈ, ਪਾ ਦੂ ਸਤਾਰਾਂ ਅਠਾਰਾਂ ਲੀਟਰ, ਆਪਾਂ ਐਵੇਂ ਕਹਿ ਦਈਏ ਵੀ ਇੰਨਾ ਕੁ ਤਾਂ ਇਹਨੂੰ ਨਾਰਮਲੀ ਦੇਣਾ ਚਾਹੀਦਾ।
ਹਾਂ, ਤੇ ਬਾਕੀ ਬਾਡੀ ਬੂਡੀ ਤੋਂ ਯਾਰ ਜਿਹੜਾ ਜਾਣਕਾਰ ਸੱਜਣਾ ਉਹ ਅੰਦਾਜ਼ਾ ਲਾ ਲੂ।
ਹਾਂ
ਤੇ ਮੇਨ ਗੱਲ ਆ ਜਿਹੜਾ ਇਹ ਥੋੜਾ ਜਿਹਾ ਕ੍ਰਾਸ 'ਚ ਵੀ ਪੈਂਦੀ ਆ, ਕਿਉਂਕਿ ਗਰਮੀ ਗੁਰਮੀ ਚ ਗਰਮੀ ਗੁਰਮੀ ਵੀ ਝੱਲਣ ਵਾਲੀ ਚੀਜ਼ ਆ।
ਹਾਂ, ਉਹ ਠੰਡੀ ਸੀਲ ਤਾਂ ਨਜਾਇਜ਼ ਜ਼ਿਆਦੇ ਆ ਵੀ ਧਲਿਆਰੇ ਦੀ ਤਾਂ ਖੁੱਲੀ ਫਿਰਦੀ ਕਰਕੇ ਅਲਕਤ ਮੰਨਦੀ ਆ, ਹੋਰ ਕੋਈ ਇਹਨੂੰ ਸਮੱਸਿਆ ਨਹੀਂ।
ਇਹ ਆ ਗਈ ਫੁੱਲ ਵੱਡੇ ਕੱਦ ਕਾਰ ਚ।
ਹਾਂ,
ਤੇ ਹੁਣ ਤਾਂ ਸਾਹ ਬੱਛੀ ਦੇ ਮਾਰਦੇ ਕੈਮਰਾ ਆ ਵੀ ਤੋੜ ਦੋ ਜੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਪਹਿਲਾ ਸੂਆ ਹੀ ਇਹ ਸੂੰਦੀ ਆ, ਮੂੰਹੋਂ ਚਾਰ ਦੰਦ ਵੀਰੇ।
ਪਹਿਲਾਂ ਨਹੀਂ ਲਿਆਂਦੀਆਂ ਸਾਰੀਆਂ ਭਾਲ ਕੇ ਐਤਕੀ ਹੈ।
ਹਾਂ ਬਈ, ਪਹਿਲਣਾ ਪਹਿਲਣੀ ਆ, ਪਹਿਲਣਾ ਦੀ ਯਾਰ ਮਾਰਕੀਟ ਆ ਜਾਂ ਪਹਿਲਾਂ ਜਾਂ ਦੂਜੇ, ਬਸ ਇਹੀ ਹੈ।
ਹਾਂ, ਇਹ ਵੀ ਤੋੜ ਦੋ ਜੀ। ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਹਾਂਜੀ ਬਈ, ਇਹਦੇ ਦਿਨ ਤਾਂ ਜਾਣੀ ਦੀ ਪੰਦਰਾਂ ਸੋਲਾਂ ਹੀ ਪਏ ਆ।
ਅੱਛਾ, ਇਹਦੇ ਪੰਦਰਾਂ ਸੋਲਾਂ ਦਾ।
ਹਾਂਜੀ,
ਲੈ ਸੱਜਣੋ, ਬੱਛੀ ਇਹ ਵੀ ਚੰਗੀ ਆ ਯਾਰ, ਜਾਤ ਕੁਆਲਿਟੀ ਚੰਗੀ ਆ। ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਾਂ, ਬਾਡੀ ਬੂਡੀ ਵੀ ਚੰਗੀ ਆ। ਕੱਦ ਇਹਦਾ ਉਹਨਾਂ ਦੇ ਮੁਕਾਬਲੇ ਥੋੜਾ ਜਿਹਾ ਦਰਮਿਆਨਾ, ਕਿਉਂਕਿ ਉਹ ਬੱਛੀਆਂ ਨੇ ਜਿਹੜੀਆਂ ਇਹਦੇ ਨੇੜੇ ਖੜੀਆਂ, ਉਹਨਾਂ ਦਾ ਕੱਦ ਕਾਠ ਹੀ ਜ਼ਿਆਦਾ ਵੱਡਾ, ਉਹਦੇ ਕਰਕੇ ਤੁਹਾਨੂੰ ਉਹਨਾਂ 'ਚ ਖੜੀ ਦਰਮਿਆਨੀ ਲੱਗੂ। ਪਰ ਬੱਛੀ ਚੰਗੀ ਆ ਸੱਜਣੋ। ਨਸਲ ਜੇ ਗੱਲ ਕਰ ਲਾਂ, ਇਹ ਵੀ ਥੋੜਾ ਕ੍ਰੋਸ 'ਚ ਪੈਂਦੀ ਹੈ। ਸਾਰੀਆਂ ਜੇ ਮੈਂ ਗੱਲ ਕਰ ਲਾਂ ਜਿੰਨੀਆਂ ਕਿ ਦਿਖਾਈਆਂ, ਹਾਂ, ਇਹ ਹੁਣ ਗਰਮੀ ਚੱਲਣ ਵਾਲੀਆਂ ਚੀਜ਼ਾਂ ਨੇ ਜਿੰਨੀਆਂ ਕਿ ਮੈਂ ਤੁਹਾਨੂੰ ਅੱਜ ਬਾਈ ਦੇ ਘਰੋਂ ਦਿਖਾਊਂਗਾ।
ਇਹ ਵੀਰੇ ਹੁਣ ਹੀ ਕ੍ਰੋਸ ਹੀ ਚੱਲਦੀ ਆ ਹੁਣ ਆ ਰੁੱਤ ਦੇ ਹਿਸਾਬ ਨਾਲ।
ਤੇ ਥਣ ਥੁਣ ਤਾਂ ਉਹੀ ਗੱਲ ਆ ਵੀ ਸਾਰੀਆਂ ਨੂੰ ਟੌਪ ਕੁਆਲਿਟੀ ਦੇ ਲੱਗੇ ਨੇ। ਜਿਵੇਂ ਜਿਵੇਂ ਇਹ ਅੱਗੇ ਆਰਡਰ ਬਣਾਉਂਦੀ ਜਾਊਗੀ, ਉਦਾਂ ਉਦਾਂ ਸੱਜਣੋ ਥਣਾਂ 'ਚ ਇਹਨੇ ਗੈਪ ਵੀ ਬਣਾਉਂਦੇ ਜਾਣਾ ਤੇ ਥਣ ਵੀ ਯਾਰ ਐਨ ਕੱਢਦੇ ਜਾਣਾ, ਮੁੱਠੀ ਦੀ ਚਵਾਈ ਵਾਲਾ ਚੰਗਾ ਥਣ ਆ।
ਹਾਂਜੀ
ਬੈਕ ਤੋਂ ਵੀ ਦਿਖਾ ਦੇ ਧਰ ਸੁਰੋਂ ਓਏ। ਹਾਂ, ਇੱਥੋਂ ਵੀ ਦਿਖਾ ਦੇ।
ਹਾਂ, ਠੰਡੀ ਸੀਲ ਤਾਂ ਵੀਰੇ ਪੂਰੀਆਂ ਯਾਰ, ਕੋਈ ਇਹ।
ਹਾਂ, ਝੋਲ ਝੂਲ ਝੋਲ ਝੂਲ ਇਹਦੀ ਵੀ ਬਹੁਤ ਆ ਹਨਾ।
ਹਾਂ ਹਾਂਜੀ
ਹਾਂ, ਇਹ ਕੱਢ ਦੂ ਬਾਈ ਪੰਦਰਾਂ ਦਿਨ ਹੈ।
ਹਾਂਜੀ ਵੀਰੇ, ਪੰਦਰਾਂ ਦਿਨ ਰਹਿੰਦੇ ਇਹਦੇ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਆਪਾਂ ਪੈਂਹਠ ਹਜ਼ਾਰ ਰੁਪਈਆ ਬਸ ਦੇਣ ਲੈਣੀ ਆ ਯਾਰ, ਆਪਣੇ ਕੋਈ ਜਾਣੀ ਕਿ ਮੁੱਲ ਨਹੀਂ ਕਰਿਆ ਆਪਾਂ, ਫਿਕਸ ਰੇਟ ਹੀ ਆ ਬਸ ਆਪਣਾ।
ਹਾਂ, ਇਹਦੀ ਵੀ ਯਾਰ ਬਾਡੀ ਬੂਡੀ ਚੰਗੀ ਆ।
ਹਾਂ
ਉੱਤੋਂ ਇਹ ਮਿਲੂਗੀ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ ਹਾਂ, ਸਾਹੀ ਆ ਤੋਰ ਦੇ।
ਉਹ ਸਾਹੀਵਾਲ ਕੇਰਾਂ ਹੋਰ ਤੋੜ ਦੇ ਖੋਲ ਕੇ, ਸਾਹੀਵਾਲ ਕੇਰਾਂ ਹੋਰ ਤੋੜ ਦੇ ਖੋਲ ਕੇ, ਕਿਉਂਕਿ ਇਹ ਤਾਂ ਤੁਹਾਨੂੰ ਪਤਾ ਹਾਂ ਵੀ ਇਹ ਤਾਂ ਠੰਡੀਆਂ ਸੀਲ ਹੀ ਹੁੰਦੀਆਂ ਨੇ।
ਉਹ ਦੇਖ ਮਿਲਕ ਵੈਨ ਦੇ, ਕੋਈ ਆਇਆ ਨਹੀਂ ਕਿ ਕੱਲੀ ਕੱਲੀ ਨਾਸ ਖੜੀ।
ਸਾਹੀਵਾਲ ਦੀ ਡਰ ਜਾ ਹੁੰਦਾ ਥੋੜਾ ਜਿਹਾ।
ਹੂੰ ਨਹੀਂ ਵੀਰੇ, ਆਪਾਂ ਗਰਮ ਲੈ ਕੇ ਨਹੀਂ ਰਾਜੀ, ਆਪਾਂ ਤਾਂ ਪਹਿਲਾਂ ਦੇਖ ਕੇ ਆਪਦਾ ਪਰਖ ਕੇ ਪੂਰਾ ਫੇਰ ਉਹ ਕਰੀਦਾ।
ਸਾਹੀਵਾਲ ਸੱਜਣੋਂ ਤੁਹਾਨੂੰ ਕੇਰਾਂ ਹੋਰ ਦਿਖਾ ਦੇਣਾ ਤੋੜ ਕੇ। ਜਾਨ ਵਾਲੀ ਬੱਚੀ ਆ, ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਸੂਆ ਸੂੰਦੀ ਆ ਦੂਜਾ।
ਹੂੰ
ਤੇ ਥਣ,
ਪਲਾਂ ਦੀ GuRi ਪਾਸ ਕਰਦੇ, ਕੋਈ ਚੱਕਰ ਹੀ ਨਹੀਂ ਇਹਨੂੰ, ਮਤਲਬ ਹੀ ਨਹੀਂ ਕੋਈ ਲੱਤ ਸਾੜਾ ਲੈ ਐ ਖੜ ਜਾਂਦੀ ਲੈ ਲੈ, ਕੋਈ ਮਸਲਾ ਹੀ ਨਹੀਂ ਲੈ ਲੈ।
ਹਾਂ, ਇੱਥੇ ਇੱਥੇ ਖੜੀ ਆ ਨਾ। ਲੈ, ਸੂਣ ਵਾਲੀ ਦੀ ਧਾਰਾਂ ਮਾਰ ਕੇ ਦਿਖਾ ਦੇਣਾ ਤੁਹਾਨੂੰ ਮੈਂ, ਇਹੀ ਜੀ ਗੱਲ ਨਹੀਂ।
ਹਾਂ,
ਧਾਰ ਵੀ ਇਹਦੀ ਐਨ ਹੋਊਗੀ ਪੂਰੀ ਮੋਟੀ।
ਨਿਆਣਾ ਵੀ ਪਾ ਨਾ ਪਾ ਕੋਈ ਮਸਲਾ ਹੀ ਨਹੀਂ। ਹੁਣ ਇਦੂ ਬਾਅਦ ਤਾਂ ਕਹਾ ਪ੍ਰਮਾਤਮਾ ਅਗਲੇ ਦੀ ਕਿਸਮਤ ਆ।
ਲੈ ਚਵਾਈ ਚਬੂਈ ਦਾ ਸੱਜਣੋ ਐ ਸਮਝ ਲਓ ਵੀ ਸੂਣ ਵਾਲੀ ਇੰਨੀ ਠੰਡੀ ਸੀਲ ਆ ਯਾਰ, ਨਹੀਂ ਸੂਆ ਹੋਇਆ ਪਸ਼ੂ ਖੜਦਾ ਹੁੰਦਾ ਹੈ।
ਹਾਂ
ਤੇ ਮੇਨ ਗੱਲ ਸਾਹੀਵਾਲ 'ਚ ਇਹ ਹੁੰਦੀ ਆ ਸਮੱਸਿਆ ਵੀ ਗਰਮ ਹੁੰਦੀ ਆ, ਪਰ ਇਹ ਬੱਚੀ ਯਾਰ ਬਿਲਕੁਲ ਠੰਡੀ ਆ। ਧਾਰਾਂ ਵੀ ਤੁਹਾਨੂੰ ਮੈਂ ਮਾਰ ਕੇ ਦਿਖਾਤੀਆਂ ਸੂਣ ਵਾਲੀ ਦੀਆਂ। ਸੂਆ ਸੂੰਦੀ ਆ ਦੂਜਾ ਤੇ ਦੰਦਾਂ 'ਚ ਹੈਗੀ ਆ ਚਾਰ ਦੰਦ। ਤੇ ਹਰੇਕ ਪੱਖ ਤੋਂ ਜੇ ਮੈਂ ਗੱਲ ਕਰ ਲਾਂ ਯਾਰ, ਕਿਸੇ ਵੀ ਪਾਸਿਓਂ ਇਹ ਬੱਚੀ ਹੱਥ ਨਹੀਂ ਧਰਾਉਂਦੀ, ਆਪਾਂ ਇਹਨੂੰ ਪੰਜ ਸਟਾਰ ਕਹਿ ਸਕਦੇ ਆ। ਤੇ ਦੁੱਧ ਵੀ ਇਹ ਚੰਗਾ ਪਾਊਗੀ। ਤੇ ਬਾਕੀ ਯਾਰ ਅੱਗੇ ਦੁੱਧ ਹਨਾ ਤੁਹਾਡੀ ਸੇਵਾ ਦਾ ਹੁੰਦਾ।
ਹਾਂ ਬਾਈ, ਸੇਵਾ ਦਾ ਵੀਰੇ ਗਾਹਾਂ ਤਾਂ ਹੁਣ ਆ ਗੱਬਣ ਦੀ ਤੂੰ ਵੀ ਇਹਨੇ ਕੋਈ ਓਪਰਾ ਨਹੀਂ ਕਰਿਆ, ਗਾਂ ਜੇ ਕੋਈ ਸੰਭੂਗਾ ਹੀ ਨਹੀਂ ਹਾਂ ਹਾਂ
ਹਾਂ, ਉਹ ਚੀਜ਼ ਦੀ ਆਪਾਂ ਹਾਂਜੀ ਹਾਂਜੀ ਉਹ ਤਾਂ ਹੈ, ਫਿਰ ਜਦੋਂ ਜਾ ਕੇ ਕੁਛ ਪਾਉਣਾ ਨਹੀਂ, ਫੇਰ ਨਹੀਂ ਕੱਢਦੀ ਦੁੱਧ ਕੋਈ ਵੀ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ ਆਪਣਾ ਅਠਾਨਵੇਂ ਸੱਤ ਪਚਾਸੀ ਜ਼ੀਰੋ ਬਾਰਾਂ ਛਿਆਹਠ, ਪਿੰਡ ਬੁਰਜ ਕਲਾਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵੀਰੇ।
ਪਿੰਡ ਦੱਸ ਦਿਓ ਜੀ। ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ।
ਵੀਰੇ ਇੱਕ ਬੇਨਤੀ ਹੋਰ ਕਰਦੇ ਆ, ਹਰੇਕ ਵੀਰ ਯਾਰ ਦੁਬਾਰੇ ਦੁਬਾਰੇ ਵੀਡੀਓ ਨੂੰ ਕਹਿੰਦਾ ਵੀ WhatsApp ਤੇ ਵੀਡੀਓ ਪਾ ਦੇ।
ਹਾਂਜੀ,
ਆਪਾਂ ਵੀਡੀਓ ਇਸ ਕਰਕੇ ਹੀ ਬਣਾਉਣੇ ਆ ਵੀ ਚੰਗੀ ਤਰ੍ਹਾਂ ਦੇਖ ਕੇ ਵੀ ਫੇਰ ਹੀ ਉਹੀ ਲੈਣ ਵਾਲੀ ਫੋਨ ਲਾਵੇ।
ਠੀਕ ਹੈ ਜੀ। ਹਾਂਜੀ ਹਾਂਜੀ, ਹਾਂ ਉਹੀ ਗੱਲ ਹੈ।
ਹਾਂ,
ਇਹ ਸੱਜਣੋ ਐ ਹੋ ਜਾਂਦਾ ਯਾਰ, ਤੁਹਾਨੂੰ ਹੋ ਜਾਂਦਾ ਗੁੱਸਾ, ਕਿਉਂਕਿ ਬਾਈ ਕੋਲੇ ਜੇ ਗੱਲ ਕਰ ਲਾਂ ਯਾਰ, ਐ ਨਹੀਂ ਪਤਾ ਸੌ ਬੰਦਾ ਫੋਨ ਕਰੇ, ਦੋ ਸੌ ਕਰੇ, ਹੁਣ ਸੌ ਦੋ ਸੌ ਨੰਬਰ ਵੀ ਸੇਵ ਕਰਨਾ ਔਖਾ ਤੇ ਕੱਲੇ ਕੱਲੇ ਨੂੰ ਯਾਰ ਵੀਡੀਓ ਵੀ ਭੇਜਣੀ ਔਖੀ ਹੋ ਜਾਂਦੀ ਆ।
ਨਹੀਂ ਨਾ ਟਾਈਮ। ਹਾਂ ਹਾਂ
ਸਾਡਾ ਇਹੀ ਸਿਸਟਮ ਹੁੰਦਾ ਵੀਡੀਓ ਬਣਾਉਣ ਦਾ ਵੀ ਜਾਨਵਰ ਤੁਹਾਨੂੰ ਹਰੇਕ ਪੱਖ ਤੋਂ ਦਿਖਾ ਦਈਏ, ਤੇ ਬਾਕੀ ਤੁਹਾਡਾ ਮੇਨ ਕੰਮ ਹੁੰਦਾ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਨੂੰ ਖਰੀਦਣਾ।
ਹਾਂਜੀ,
ਤੇ ਬਾਕੀ ਇਹਨਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਤੇ ਬਾਕੀ ਸਾਰੇ ਠੰਡੇ ਸੀਲ ਪਸ਼ੂ ਆ, ਕੋਈ ਇਹੋ ਜਿਹਾ ਨਹੀਂਗਾ, ਕੋਈ ਲਾਂਭੇ ਵਾਲਾ ਕੰਮ ਨਹੀਂ।
ਹਾਂ, ਜਾਨਵਰ ਸਾਰੇ ਚੰਗੇ ਨੇ, ਤੇ ਬਾਕੀ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।
ਧੰਨਵਾਦ।